ਈ.ਵੀ.ਐਮ. ਮਸ਼ੀਨਾਂ ਅਤੇ ਚੋਣ ਸਮੱਗਰੀ ਲੈ ਕੇ ਪੋਲਿੰਗ ਸਟਾਫ ਪੋਲਿੰਗ ਬੂਥਾਂ ਲਈ ਹੋਇਆ ਰਵਾਨਾ। ਜ਼ਿਲ੍ਹੇ ਅੰਦਰ ਖਿੱਚ ਦਾ ਕੇਂਦਰ ਬਣਨਗੇ ਮਾਡਲ ਪੋਲਿੰਗ ਬੂਥ, ਜ਼ਿਲ੍ਹਾ ਚੋਣ ਅਫ਼ਸਰ ਨਵਜੋਤਪਾਲ ਸਿੰਘ ਰੰਧਾਵਾ। ਈ.ਵੀ.ਐਮ. ਮਸ਼ੀਨਾਂ ਅਤੇ ਚੋਣ ਸਮੱਗਰੀ ਲੈ ਕੇ ਪੋਲਿੰਗ ਸਟਾਫ ਪੋਲਿੰਗ ਬੂਥਾਂ ਲਈ ਰਵਾਨਾ ਹੋ ਗਿਆ ਹੈ। 1 ਜੂਨ ਨੂੰ ਜ਼ਿਲ੍ਹੇ ਦੇ ਕੁੱਲ 4,95,183 ਵੋਟਰ 615 ਪੋਲਿੰਗ ਬੂਥਾਂ ਤੇ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਨਗੇ ਅਤੇ ਵੋਟ ਪਾਉਣ ਦਾ ਸਮਾਂ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਹੋਵੇਗਾ। ਜ਼ਿਲ੍ਹਾ ਚੋਣ ਅਫ਼ਸਰ ਕਮ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਜ਼ਿਲ੍ਹੇ ਦੇ ਵੱਖ-ਵੱਖ ਪੋਲਿੰਗ ਬੂਥਾਂ ਦਾ ਦੌਰਾ ਕਰਨ ਉਪਰੰਤ ਇਹ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਪੁਰਸ਼ ਵੋਟਰ 2,56,435 ਅਤੇ ਮਹਿਲਾਵਾਂ ਵੋਟਰ 2,38,729 ਅਤੇ ਥਰਡ ਜੈਂਡਰ ਦੇ 19 ਵੋਟਰ ਹਨ। ਇਸ ਤੋਂ ਇਲਾਵਾ 18 ਤੋਂ 19 ਸਾਲ ਦੀ ਉਮਰ ਦੇ 14,002 ਵੋਟਰ, PWD ਵੋਟਰਾਂ ਦੀ ਸੰਖਿਆ 5132 ਅਤੇ 85 ਸਾਲ ਤੋਂ ਵੱਧ ਉਮਰ ਦੇ 4561, NRI voter 256 ਅਤੇ 1298 ਸਰਵਿਸ ਵੋਟਰ ਹਨ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ 615 ਪੋਲਿੰਗ ਬੂਥ ਬਣਾਏ ਗਏ ਹਨ। ਹਲਕਾ ਬੰਗਾ 'ਚ 201, ਨਵਾਂ ਸ਼ਹਿਰ 'ਚ 217 ਅਤੇ ਬਲਾਚੌਰ 'ਚ 197 ਪੋਲਿੰਗ ਬੂਥ ਹਨ। ਇਸ ਤੋਂ ਇਲਾਵਾ 170 ਪੋਲਿੰਗ ਬੂਥ ਸੰਵੇਦਨਸ਼ੀਲ ਘੋਸ਼ਿਤ ਕੀਤੇ ਗਏ ਹਨ ਅਤੇ ਤਿੰਨ ਪਿੰਕ, ਇੱਕ PWD ਅਤੇ 30 ਮਾਡਲ ਪੋਲਿੰਗ ਬੂਥ ਬਣਾਏ ਜਾ ਰਹੇ ਹਨ। ਜ਼ਿਲ੍ਹਾ ਚੋਣ ਅਫ਼ਸਰ ਨੇ ਕਿਹਾ ਕਿ ਵੋਟਰ ਦੀ ਸਹੂਲਤ ਲਈ ਪੋਲਿੰਗ ਬੂਥਾਂ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਇਸ ਵਾਰ VOTING ਪ੍ਰਤੀਸ਼ਤ 75% ਤੋਂ ਪਾਰ ਹੋਣ ਦਾ ਟੀਚਾ ਮਿੱਥਿਆ ਗਿਆ ਹੈ। ਵੋਟਰਾਂ ਨੂੰ ਆਕਰਸ਼ਿਤ ਕਰਨ ਲਈ ਰਾਹੋਂ ਵਿਖੇ ਪੋਲਿੰਗ ਬੂਥ ਨੂੰ ਮਿਸਟਰ ਇੰਡੀਆ ਫਿਲਮ ਦੇ ਥੀਮ ਤੇ ਆਧਾਰਿਤ ਬਣਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਫਿਲਮ ਦੇ ਕਲਾਕਾਰ ਜਿਹੜੇ ਕਿ ਅਮਰੀਸ਼ ਪੁਰੀ, ਜੋ ਕਿ ਇੱਥੋਂ ਦੇ ਰਹਿਣ ਵਾਲੇ ਸਨ ਅਤੇ ਇਸੇ ਸਕੂਲ ਵਿੱਚੋਂ ਪੜ੍ਹ ਕੇ ਮੁੰਬਈ ਵਿਖੇ ਫਿਲਮ ਇੰਡਸਟਰੀ ਵਿੱਚ ਗਏ, ਉਹਨਾਂ ਦੀ ਯਾਦ ਵਿੱਚ ਬਣਾਏ ਇਸ ਪੋਲਿੰਗ ਬੂਥ ਵਿੱਚ ਜਦੋਂ VOTING ਹੋਵੇਗੀ ਤਾਂ ਉਸ ਤੋਂ ਬਾਅਦ ਅਨਾਉਂਸਮੈਂਟ ਹੋਵੇਗੀ ਕਿ ਮੋਗੈਂਬੋ ਖੁਸ਼ ਹੁਆ। ਉਹਨਾਂ ਕਿਹਾ ਕਿ ਇਸੇ ਤਰ੍ਹਾਂ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਦੇ ਪਿੰਡ ਵਿੱਚ ਬੈਟਲ ਆਫ ਲੌਂਗੋਵਾਲ ਦੇ ਥੀਮ ਤੇ ਆਧਾਰਿਤ ਪੋਲਿੰਗ ਬੂਥ ਬਣਾਇਆ ਗਿਆ ਹੈ, ਜਿਸ ਵਿੱਚ ਵਲੰਟੀਅਰ ਫੌਜ ਦੀ ਵਰਦੀ ਪਾਉਣਗੇ। ਫੌਜ ਦੀਆਂ ਗੱਡੀਆਂ ਵੀ ਉੱਥੇ ਰੱਖੀਆਂ ਗਈਆਂ ਹਨ ਅਤੇ ਬੰਕਰ ਵੀ ਬਣਾਏ ਗਏ ਹਨ, ਤਾਂ ਜੋ ਵੋਟਰਾਂ ਲਈ ਇਹ ਖਿੱਚ ਦਾ ਕੇਂਦਰ ਬਣੇ ਅਤੇ ਉਹ ਵੱਧ ਤੋਂ ਵੱਧ ਤਾਦਾਦ ਵਿੱਚ ਵੋਟ ਪਾਉਣ ਲਈ ਪੋਲਿੰਗ ਬੂਥਾਂ ਤੇ ਜਾਣ। ਜ਼ਿਲ੍ਹਾ ਚੋਣ ਅਫ਼ਸਰ ਕਮ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਕਿਹਾ ਕਿ ਭਾਵੇਂ ਗਰਮੀ ਬਹੁਤ ਜ਼ਿਆਦਾ ਹੈ, ਪਰ ਵੋਟਰਾਂ ਦੀ ਸਹੂਲਤ ਲਈ ਪੋਲਿੰਗ ਬੂਥ ਤੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਉਹਨਾਂ ਨੂੰ ਵੋਟ ਪਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਤੁਸੀਂ ਦੇਖ ਰਹੇ ਹੋ News Reader Punjab ਲਈ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਾਹੋਂ ਤੋਂ ਇਹ ਵਿਸ਼ੇਸ਼ ਰਿਪੋਰਟ।
ਨਵਾਂਸ਼ਹਿਰ ਜ਼ਿਲ੍ਹੇ 'ਚ ਫੁੱਲ ਤਿਆਰੀ ਹੈ। ਇਸ ਵਾਰੀ ਅਸੀਂ VOTING ਸੰਖਿਆ 75 ਪਾਰ ਹੋ ਜਾਣੀ ਹੈ, 75% ਤੋਂ ਪਾਰ। ਜਿਹੜਾ ਰਾਹੋਂ ਵਾਲਾ ਬੂਥ ਹੈ, ਇਹ ਅਸੀਂ ਮਿਸਟਰ ਇੰਡੀਆ ਪਿਕਚਰ ਦੇ ਉੱਤੇ ਥੀਮੈਟਿਕ ਬਣਾਇਆ ਹੈ, ਜਿਹਦੇ ਵਿੱਚ ਅਮਰੀਸ਼ ਪੁਰੀ ਜੀ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ, ਇੱਥੇ ਹੀ ਸਕੂਲ 'ਚ ਪੜ੍ਹੇ 12ਵੀਂ ਤੱਕ, ਉਸ ਤੋਂ ਬਾਅਦ ਬੰਬੇ ਗਏ। ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਇੱਕ ਮਿਸਟਰ ਇੰਡੀਆ ਦੇ ਵਿੱਚ ਉਹਨਾਂ ਨੇ ਰੋਲ ਅਦਾ ਕੀਤਾ ਸੀ ਮੋਗੈਂਬੋ ਦਾ, ਤਾਂ ਇਹਦੇ ਵਿੱਚ ਅਸੀਂ ਟੇਪਿੰਗ ਕੀਤੀ ਹੋਈ ਹੈ। ਜਦੋਂ ਵੀ VOTING ਹੋਊਗੀ, ਉਹਦੇ ਵਿੱਚ ਜਦੋਂ VOTING ਤੋਂ ਬਾਅਦ ਅਨਾਉਂਸਮੈਂਟ ਹੋ ਜੂਗੀ ਕਿ VOTING ਪਾਉਣ ਤੇ ਮੋਗੈਂਬੋ ਖੁਸ਼ ਹੋਇਆ।
ਸਰ, ਚਾਂਦਪੁਰੀ, ਕੁਲਦੀਪ ਚਾਂਦਪੁਰੀ ਕੇ ਪਿੰਡ ਵੀ ਕੁਝ ਇਸ ਤਰ੍ਹਾਂ
ਬ੍ਰਿਗੇਡੀਅਰ ਚਾਂਦਪੁਰੀ, ਕੁਲਦੀਪ ਸਿੰਘ ਚਾਂਦਪੁਰੀ ਦੇ ਪਿੰਡ ਅਸੀਂ ਇੱਕ ਆਰਮੀ ਬਰੇਵਰੀ ਐਂਡ ਵੈਲਰ ਦੇ ਉੱਤੇ ਲੌਂਗੋਵਾਲ ਦਾ ਥੀਮ ਬਣਾਇਆ ਹੈ। ਜਿਹੜਾ ਬੈਟਲ ਆਫ ਲੌਂਗੋਵਾਲ ਸੀ, ਉਹ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਬੈਟਲ ਸੀਗਾ, ਜਿਹਦੇ ਦੇ ਵਿੱਚ ਲੜਾਈ ਜਿੱਤੀ ਗਈ ਸੀ। ਇਹਦੇ ਉੱਤੇ ਇੱਕ ਪਿਕਚਰ ਵੀ ਬਣੀ ਹੈ, ਜਿਹਦੇ ਵਿੱਚ ਸਨੀ ਦਿਓਲ ਐਕਟਿੰਗ ਉਹਨਾਂ ਨੇ ਕੀਤੀ ਹੈ। ਇਹਦੇ ਵਿੱਚ ਜਿਹੜਾ ਅਸੀਂ ਥੀਮ ਬਣਾਇਆ ਹੈ, ਉਹਦੇ ਵਿੱਚ ਜਿਹੜੇ ਵੋਲੰਟੀਅਰ ਹੈ, ਉਹ ਆਰਮੀ ਦੇ ਹੀ ਕੱਪੜੇ ਪਾਉਣਗੇ। ਵਹੀਕਲਸ ਦੋ ਅਸੀਂ ਫੌਜ ਦੀਆਂ ਲਿਆ ਕੇ ਉੱਥੇ ਰੱਖਤੀਆਂ ਉਸੇ ਪੀਰੀਅਡ ਦੀਆਂ, ਤੇ ਬੰਕਰਸ ਬਣਾਏ ਹੋਏ ਹੈ।
ਸਰ, ਕੁੱਲ ਕਿਤਨੇ ਬੂਥ ਨੇ ਔਰ ਕਿਤਨੇ ਆਪਣੀ ਜਨਸੰਖਿਆ ਜਿਹੜੀ ਕਿ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਦੇ ਵੋਟ ਪਾਉਣਗੇ ਕੱਲ੍ਹ?
ਇਵੇਂ 616 ਬੂਥ ਨੇ ਐਂਡ ਕੋਸ਼ਿਸ਼ ਹੈ ਕਿ 75% ਪਾਉਣ। ਅਰਾਊਂਡ ਸਾਡੇ ਕੋਲੇ 5 ਲੱਖ ਵੋਟਰ ਹੈਗਾ ਐਂਡ ਕੋਸ਼ਿਸ਼ ਕਰਾਂਗੇ ਕਿ 75 ਪਾਰ ਜਾਈਏ ਅਸੀਂ।
ਸਰ, ਜਿਤਨੀ ਅੱਤ ਦੀ ਗਰਮੀ, ਤੁਹਾਨੂੰ ਲੱਗਦਾ ਹੈ ਕਿ ਲੋਕ ਬਾਹਰ ਨਿਕਲਣਗੇ ਘਰ ਸੇ?
ਦੇਖੋ, ਗਰਮੀ ਤਾਂ ਮਹਿਸੂਸ ਜੇ ਬੰਦਾ ਕਰੇ ਤਾਂ ਉਹ 20 ਡਿਗਰੀ ਤੇ ਵੀ ਗਰਮੀ ਲੱਗਦੀ ਹੈ। ਹੁਣ ਅਸੀਂ ਖੜ੍ਹੇ ਹਾਂ, ਬਾਹਰ ਖੜ੍ਹੇ ਹਾਂ, ਟੈਂਪਰੇਚਰ 47 ਹੈਗਾ ਐਂਡ I think ਸਹੀ ਹੈ, ਕੋਈ ਪ੍ਰੋਬਲਮ ਨਹੀਂ। 2 ਘੰਟੇ ਦੇ ਅਸੀਂ ਬਾਹਰ ਖੜ੍ਹੇ ਹਾਂ, 3 ਘੰਟੇ ਦੇ। VOTING process ਤਾਂ ਅੱਧੇ ਘੰਟੇ 'ਚ ਓਵਰ ਹੋ ਜਾਂਦਾ, ਕਿਉਂਕਿ ਜਿਹੜਾ ਨਵਾਂ VOTING app ਹੈ, ਤੁਹਾਨੂੰ ਸਾਈਜ਼ ਆਫ ਕਿਊ, ਜਿਹੜੇ ਬਾਹਰ ਕਤਾਰ ਲੱਗੀ ਹੋਈ ਹੈ, ਕਿੱਡੀ ਲੰਬੀ ਹੈ, ਪਤਾ ਲੱਗ ਜਾਂਦਾ ਹੈ। ਜੇ ਤੁਸੀਂ ਉਹ ਐਪ ਡਾਊਨਲੋਡ ਕਰ ਲੈਂਦੇ ਹੋ, ਅੱਧੇ ਘੰਟੇ ਤੋਂ ਜ਼ਿਆਦਾ ਤੁਹਾਨੂੰ ਵੇਟਿੰਗ ਕਰਨੀ ਨਹੀਂ ਪੈਂਦੀ। ਐਂਡ ਕੋਈ ਵੀ ਤੁਸੀਂ ਪਿੱਛੇ ਦੇਖਿਆ ਹੋਊਗਾ, ਜਿਹੜਾ ਡਿਸਟ੍ਰੀਬਿਊਸ਼ਨ ਚੱਲ ਰਿਹਾ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ। ਸੇਮ ਵੇ ਜਿੱਥੇ VOTING ਚੱਲ ਰਹੀ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ, ਆਪਣਾ ਠੰਡੇ ਪਾਣੀ ਦਾ ਤੇ ਸ਼ਰਬਤ ਦਾ ਵਰਤਾਓ ਵੰਡ ਚੱਲ ਰਹੀ ਹੈ।
ਪ੍ਰਬੰਧ ਹੈ ਸਰ?
ਹਾਂਜੀ।
ਸੁਰੱਖਿਆ ਦੇ ਪ੍ਰਬੰਧ ਕਿੰਨੇ ਹੈ?
ਸੁਰੱਖਿਆ ਦੇ ਫੁੱਲ ਪ੍ਰਬੰਧ ਹੈ। ਬਾਹਰੋਂ ਸਿਕਿਉਰਿਟੀ ਫੋਰਸਸ ਆਈਆਂ ਵੀ ਹੈ। ਜਿਹੜਾ ਸਾਡਾ ਜ਼ਿਲ੍ਹਾ ਹੈਗਾ, ਕਦੀ ਇੱਥੇ ਵਾਇਲੈਂਸ ਹੋਇਆ ਨਹੀਂ, ਕਦੀ ਬੂਥ ਕੈਪਚਰਿੰਗ ਨਹੀਂ ਹੋਈ, ਐਂਡ ਫੁੱਲ ਉਮੀਦ ਹੈ, ਉਮੀਦ ਤੋਂ ਓਵਰ ਹੈ ਕਿ ਕੁਝ ਨਹੀਂ ਹੋਊਗਾ ਇਸ ਵਾਰੀ। ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ fair and transparent and green election ਹੋਣਗੇ।